Punjabi ਲੋਕ ਕਲਚਰ ਟੀਵੀ ਦੇਖਣ ਵਾਲਿਆਂ ਦਾ ਸਵਾਗਤ ਹੈ ਜੀ। ਅੱਜ ਸਥਾਨਕ ਗੁਰੂ ਨਾਨਕ ਕਾਲਜ ਵਿਖੇ ਸਰਨ ਫਾਊਂਡੇਸ਼ਨ ਕੈਂ ਫਾਊਂਡੇਸ਼ਨ ਵੱਲੋਂ ਕੈਂਸਰ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਗੁਰਵਿੰਦਰ ਸਿੰਘ ਆਪਣੀ ਪੂਰੀ ਟੀਮ ਸਮੇਤ ਪਹੁੰਚੇ ਅਤੇ ਸੌ ਤੋਂ ਜ਼ਿਆਦਾ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਡਾਕਟਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਬਿਮਾਰੀ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ, ਬਲਕਿ ਇਸ ਨਾਲ ਲੜਨਾ ਜ਼ਰੂਰੀ ਹੈ।
ਜਾਂ ਡਾਕਟਰਾਂ ਨੇ ਬਲੱਡ ਦੀ ਗੋਲੀ ਲਾਈ ਹੋਈ ਆ ਪਿੰਡਾਂ ਦੇ ਡਾਕਟਰ।
ਕਦੋਂ ਤੋਂ ਹੋ ਰਿਹਾ ਲੱਗ ਰਿਹਾ
ਢਾਈ ਸਾਲ ਹੋ ਗਏ ਨੇ ਤਾਂ ਇਹਨੂੰ ਕਿਆ ਸੁਣਦਾ, ਢਾਈ ਸਾਲ ਹੋ ਗਏ। ਪ੍ਰਾਈਵੇਟ ਡਾਕਟਰਾਂ ਕੋਲ ਜਾਂਦੇ ਸੀ, ਕੱਟ ਦਿੰਦੇ ਸੀ। ਦੋ ਵਾਰ ਕੱਟਿਆ ਤਿੰਨ ਵਾਰੀ ਉਹਨਾਂ ਨੇ। ਉਹ ਬੰਦ ਕਰ ਹਰੇ ਥੋੜਾ ਤਿੰਨ ਚੌ ਮਹੀਨੇ ਫੇਰ ਆਏ ਉੱਠ ਖੜਦਾ ਸੀ ਇਹਨੂੰ।
ਜਿਹੜਾ ਉਹ ਕੱਟਿਆ, ਉਹਦਾ ਸੈਂਪਲ ਕੁਛ ਭੇਜਿਆ ਹੋਏਗਾ ਟੈਸਟ ਲਈ?
ਨਾ, ਕੁਛ ਨਹੀਂ। ਉਹਨਾਂ ਨੇ ਤਾਂ ਪ੍ਰਾਈਵੇਟਾਂ ਦਾ ਕੰਮ ਕੀ ਹੋਊ? ਕੱਟ ਦਿੰਦੇ ਸੀ, ਹੁਣ ਲੈ ਜਾਂਦੇ, ਹੁਣ ਵੀ ਕੱਟ ਦੇਣਾ ਸੀ, ਫੇਰ ਹਰੇ ਹੋ ਜਾਂਦੇ ਆ। ਫਿਰ ਕੀ ਕਰੀਏ, ਅਸੀਂ ਤਾਂ ਬਹੁਤ ਤੰਗ
ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ ਪਹਿਲਾਂ?
ਨਹੀਂ। ਨਾ ਸਾਨੂੰ ਕੋਈ ਬਿਮਾਰੀ ਦੱਸੀ ਆ ਉਹਨਾਂ ਨੇ, ਬਸ ਕੱਟ ਕੇ ਤੋਰ ਦਿੰਦੇ ਸੀ, ਦੋ ਘੰਟੇ ਰੱਖ ਕੇ।
ਸ਼ੁਭ ਨਾਮ ਜੀ?
ਮੈਂ doctor Gurvinder Singh, Cancer Centre of America Ludhiana ਤੋਂ। ਅੱਜ ਅਸੀਂ ਇੱਥੇ ਸ਼ਰਨ ਫਾਊਂਡੇਸ਼ਨ ਦੇ ਨਾਲ ਮੋਗਾ ਗੁਰੂ ਨਾਨਕ ਕਾਲਜ ਦੇ ਵਿੱਚ ਕੈਂਪ ਕਰ ਰਹੇ ਹਾਂ ਤੇ ਕੈਂਪ ਦੇ ਵਿੱਚ ਆਪਾਂ ਮੈਮੋਗ੍ਰਾਫੀ, ਪੈਪ ਸਮੀਅਰ ਦੀ ਸਕਰੀਨਿੰਗ, ਪੀ ਲੈਵਲ ਤੇ ਬਲੱਡ ਟੈਸਟ ਫ੍ਰੀ ਚੈੱਕ ਕਰ ਰਹੇ ਹਾਂ ਤੇ ਮਰੀਜ਼ਾਂ ਨੂੰ ਫ੍ਰੀ ਰਾਏ ਵੀ ਦੇ ਰਹੇ ਹਾਂ।
ਡਾਕਟਰ ਸਾਹਿਬ, ਹੁਣ ਤੱਕ ਤੁਸੀਂ ਅਹ, ਕਿੰਨੇ ਪੇਸ਼ੈਂਟ ਚੈੱਕ ਕਰ ਚੁੱਕੇ?
ਮੈਂ ਜੀ
ਕਿੰਨੀ ਕੁ ਤਕਲੀਫ ਲੱਗ ਰਹੀ ਹੈ?
ਤਕਲੀਫ ਦੇਖੋ ਕੈਂਸਰ ਦੀ ਵੱਧ ਰਹੀ ਹੈ ਜੀ। ਪੰਦਰਾਂ ਤੋਂ ਵੀਹ ਮਰੀਜ਼ ਮੈਂ ਇਸ ਟਾਈਮ ਦੇਖ ਚੁੱਕਿਆ ਵਾਂ, ਜਿਨ੍ਹਾਂ ਨੇ ਕਿ ਜੋ ਕਿ ਰਾਏ ਲੈਣ ਆਏ ਨੇ ਜਾਂ ਕਿ ਵੱਖੋ ਵੱਖਰੀਆਂ ਜਗ੍ਹਾ ਤੋਂ ਆਪਣਾ ਇਲਾਜ ਕਰਾ ਕੇ ਇੱਕ ਸੈਕੰਡ ਓਪੀਨੀਅਨ ਲੈਣ ਆਏ ਹੋਏ ਨੇ।
ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਇਸ ਬਿਮਾਰੀ ਤੋਂ ਬਚਣ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਚਣ ਦਾ ਇਹਦੇ ਵਿੱਚ ਇੱਕੋ ਹੀ ਹੱਲ ਹੈ ਜੀ, ਆਪਾਂ ਆਪਣਾ ਖਾਣ ਪਾਣ, ਰਹਿਣ ਸਹਿਣ ਠੀਕ ਰੱਖੀਏ। ਜਿੰਨੀ ਵੱਧ ਤੋਂ ਵੱਧ ਫਿਜ਼ੀਕਲ ਐਕਸਰਸਾਈਜ਼ ਜਾਂ ਐਕਟੀਵਿਟੀ ਹੁੰਦੀ ਆਪਾਂ ਨੂੰ ਕਰਨੀ ਚਾਹੀਦੀ ਹੈ। ਸੈਡੈਂਟਰੀ ਲਾਈਫ ਸਟਾਈਲ ਹੋ ਗਿਆ, ਜਾਂ ਆਪਾਂ ਕਹੀਏ ਸ਼ੂਗਰ, ਮੋਟਾਪਾ, ਇਹ ਵੀ ਇਸ ਸਮੱਸਿਆ ਦਾ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ।
ਕੀ ਨਾਮ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਅੱਜ ਤੁਹਾਡੇ ਵੱਲੋਂ ਕੈਂਸਰ ਦਾ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸ਼ਰਨ ਫਾਊਂਡੇਸ਼ਨ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਹੀ ਹੈ। ਅੱਜ ਉਸੇ ਲੜੀ ਤਹਿਤ ਸ਼ਰਨ ਫਾਊਂਡੇਸ਼ਨ ਵੱਲੋਂ ਗੁਰੂ ਨਾਨਕ ਕਾਲਜ ਮੋਗਾ ਵਿਖੇ ਅ, ਕੈਂਸਰ ਸੈਂਟਰ ਆਫ ਅਮਰੀਕਾ ਦੇ ਸਹਿਯੋਗ ਨਾਲ ਇੱਕ ਕੈਂਸਰ ਅ, ਕੈਂਪ ਲਗਾਇਆ ਗਿਆ ਹੈਗਾ, ਜਿਸ ਵਿੱਚ ਅ, ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਇਸ ਪ- ਕੈਂਪ ਦਾ ਜਿਹੜਾ ਉਹ ਫਾਇਦਾ ਲਿਆ ਹੈਗਾ ਜੀ।
ਕਿੰਨੇ ਪੇਸ਼ੈਂਟ ਹੁੰਦਾ?
ਹੁਣ ਤੱਕ ਸੌ ਪਲੱਸ ਪੇਸ਼ੈਂਟ ਆ ਗਏ ਹੈਗੇ ਆ ਜੀ ਅ, ਇਸ ਕੈਂਪ ਵਿੱਚ।
ਕੈਂਪ ਕਿੰਨੇ ਤੋਂ ਕਿੰਨੇ ਟਾਈਮ ਹੈ ਜੀ?
ਕੈਂਪ ਸਵੇਰ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਹੈਗਾ ਸੀਗਾ। ਜਿਵੇਂ ਹੁਣ ਬਾਰਾਂ ਹਜੇ ਵੱਜੇ ਨੇਗੇ, ਸੌ ਪਲੱਸ ਹੋ ਗਈ ਹੈਗੀ ਆ, ਕਿਉਂਕਿ ਕੈਂਸਰ ਦੇ ਨਾਮ ਤੋਂ ਹੀ ਲੋਕਾਂ ਵਿੱਚ ਇੱਕ ਹਊਆ ਜਿਹਾ ਬਣਿਆ ਹੋਇਆ ਵੀ ਨਹੀਂ, ਅਸੀਂ ਟੈਸਟ ਨਹੀਂ ਕਰਾਉਣਾ। ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਗਰੂਕ ਵੀ ਕਰਨਾ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਆਪਣੇ ਜਿਹੜੇ ਕੈਂਸਰ ਦੇ ਬੇਸਿਕ ਟੈਸਟ ਆ, ਸਾਰਿਆਂ ਨੂੰ ਕਰਵਾਉਣੇ ਚਾਹੀਦੇ ਆ।
ਜੋ ਪੇਸ਼ੈਂਟ ਹੁਣ ਤੱਕ ਆ ਚੁੱਕੇ, ਜਿਹਨਾਂ ਪਰਚੀਆਂ ਕੱਟੀਆਂ, ਕੀ ਉਹਨਾਂ ਦਾ ਟੈਸਟ ਵਗੈਰਾ ਸਾਰਾ ਕੁਝ ਹੋਏਗਾ ਜੀ?
ਹਾਂਜੀ, ਟੈਸਟ ਸਾਰੇ ਫ੍ਰੀ ਆਫ ਕੋਸਟ ਜਿਹੜੇ ਹੋ ਰਹੇ ਹੈਗੇ ਆ, ਔਰਤਾਂ ਦੇ ਵੀ ਤੇ ਅ, ਬਜ਼ੁਰਗ ਜਿਹੜੇ ਹੈਗੇ ਉਹਨਾਂ ਦੇ ਵੀ blood sample free of cost ਬਿਲਕੁਲ ਹੋ ਰਹੇ ਆ ਜੀ।
ਆਮ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਸ ਬਾਰੇ ਚੰਗੀ ਤਰੀਕੇ ਨਾਲ ਜਾਣਕਾਰੀ ਲੈਣੀ ਚਾਹੀਦੀ ਹੈ ਤੇ ਇਸ ਬਿਮਾਰੀ ਤੋਂ ਸਾਨੂੰ ਅ, ਡਰਨਾ ਨਹੀਂ ਚਾਹੀਦਾ, ਮਿਲ ਕੇ ਇਸ ਦਾ ਸਾਹਮਣਾ ਕਰਨਾ ਚਾਹੀਦਾ ਤੇ ਅੱਗੇ ਵੀ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਜੀ।
ਸਰਨ ਫਾਊਂਡੇਸ਼ਨ ਵੱਲੋਂ ਜਿਹੜੇ ਕੈਂਪ ਤੋਂ ਇਲਾਵਾ ਹੋਰ ਕੀ ਕੀ ਉਪਰਾਲੇ ਕੀਤੇ ਜਾਂਦੇ?
ਸ਼ਰਨ ਫਾਊਂਡੇਸ਼ਨ ਹੈਲਥ ਕੈਂਪ ਤੋਂ ਇਲਾਵਾ blood donation camp, plantation drive, Guru Nanak Modi ਖਾਨਾ, ਇਸ ਤੋਂ ਇਲਾਵਾ ਅਸੀਂ ਅਡੋਲਸੈਂਟ ਗਰਲਜ਼ ਉੱਤੇ, ਜਿਹੜੀਆਂ ਕਿਸ਼ੋਰੀ ਲੜਕੀਆਂ ਹੁੰ- ਹੁੰਦੀਆਂ, ਉਹਨਾਂ ਦੇ ਨਾਲ ਅਸੀਂ ਪੰਜ ਸੌ ਦੇ ਕਰੀਬ ਲੜਕੀਆਂ ਨਾਲ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੰਮ ਕਰ ਰਹੇ ਹੈਗੇ ਹਾਂ ਸਰ।